ਆਹ ਬਾਬੇ ਦਾ ਰੋਟ ਬਣਦਾ ਹੈ ਜੀ, ਲਾਲਾਂ ਵਾਲੇ ਪੀਰ ਦਾ ਜਿਹੜਾ। ਆਹ ਦੇਖੋ, 7.5 ਕਿਲੋ ਖੰਡ ਆ, ਖੰਡ ਪਾਤੀ ਇਹ ਚ। ਆਹ ਖੰਡ ਇਹਦੇ ਚ ਪਾ ਕੇ ਤੁਹਾਨੂੰ ਦੱਸਾਂਗੇ ਬਾਬੇ ਲਾਲਾਂ ਵਾਲੇ ਪੀਰ ਦਾ ਸਾਰਾ ਸਮਾਨ ਕਿਵੇਂ ਕਿਵੇਂ ਪੈਂਦਾ ਤੇ ਕਿੰਨਾ ਕਿੰਨਾ ਸਮਾਨ ਬਣਦਾ। ਆਹ ਦੇਖੋ, ਚੜ੍ਹਾਤੀ। ਉਹ ਹੁਣ ਖੰਡ ਘੁਲੂਗੀ, ਇਹ ਖੰਡ ਘੁਲ ਜੂ। ਆਹ ਲੱਗ ਗਈ ਖੰਡ ਘੁਲਣ। ਹੁਣ ਆਹ ਖੰਡ ਘੁਲਣ ਲੱਗ ਗਈ, ਫਿਰ ਤੁਹਾਨੂੰ ਦਿਖਾਉਣੇ ਆ ਅਸੀਂ ਦੂਜਾ ਕੰਮ। ਕੇਰਾਂ ਖੰਡ ਲਾ ਦੇ। ਕੋਈ ਨਹੀਂ, ਇੱਕੋ ਗੱਲ। ਆਹ ਖੰਡ ਪਾਤੀ ਇਹ ਚ, ਕੜਾਹੀ 'ਚ ਜਿਹੜੀ ਘੋਲੀ ਸੀਗੀ ਖੰਡ। ਖੰਡ ਪਾ ਕੇ ਕੜਾਹੀ 'ਚ ਕਿੰਨਾ?
ਪਾਈਆ, ਅੱਧਾ ਪਾਵਾਂਗੇ।
125 ਗ੍ਰਾਮ ਖੋਪੇ ਦਾ ਬੂਰਾ ਪਾਤਾ ਇਹ 'ਚ। 125 ਗ੍ਰਾਮ ਖੋਪੇ ਦਾ ਬੂਰਾ ਬਾਬੇ ਦੇ ਰੋਟ ਪ੍ਰਸਾਦ ਦਾ ਸਮਾਨ 'ਚ। 2 ਕਿਲੋ ਘਿਓ ਪਾਤਾ, 2 ਕਿਲੋ ਘਿਓ ਪਾਤਾ ਤੇ 2 ਕਿਲੋ ਦੁੱਧ ਪਾਤਾ ਸੀ ਤੇ 150 ਗ੍ਰਾਮ ਖੋਪੇ ਦਾ ਬੂਰਾ, 7.5 ਕਿਲੋ ਖੰਡ ਪਾਈ ਸੀ ਤੇ ਹੁਣ ਇਹਦੇ 'ਚ 14 ਕਿਲੋ ਆਟਾ ਪਾ ਦਿਆਂਗੇ। ਬਾਬੇ ਦਾ ਰੋਟ ਪ੍ਰਸਾਦ ਬਣ ਜੂਗਾ। ਆਹ ਆਪਣੇ ਘੋਲ ਤਾਂ ਵਿੱਚ ਘਿਓ ਵਿੱਚ ਰਲਾਉਣਾ ਪੈਂਦਾ ਨਾ, ਆਹ ਘਿਓ ਰਲ ਗਿਆ ਵਿੱਚ। 14 ਕਿਲੋ ਆਟਾ ਪਾਤਾ ਕੜਾਹੀ 'ਚ ਤੇ ਬਾਬੇ ਦਾ ਸੀਧਾ ਸਾਰਾ ਪੈ ਗਿਆ। ਹੁਣ ਮਿਲਾ ਕੇ, ਆਟਾ ਗੁੰਨ੍ਹ ਕੇ ਫੇਰ ਰੋਟ ਪ੍ਰਸਾਦ ਬਣ ਜੂਗਾ। ਚੈੱਕ, 14 ਕਿਲੋ ਆਟਾ ਪੈ ਗਿਆ। ਹੁਣ ਇਹ ਆ ਦੇਖ, ਸਾਰਾ ਮਿਲਾਈ ਜਾਂਦੇ ਆ। ਹੁਣ ਇਹ ਸਾਰਾ ਰਲਾਉਣਾ ਪਊ, ਰਲਾ ਕੇ ਫੇਰ ਗੁੱਝੂਗਾ ਇਹ। ਫੇਰ ਜਦੋਂ ਗੁੱਝ ਗਿਆ ਤੇ ਫੇਰ ਆਹ ਮਸ਼ੀਨ ਚਲਾ ਦਿਆਂਗੇ, ਫੇਰ ਬਣੂਗਾ ਰੋਟ ਪ੍ਰਸਾਦ। ਇਹ ਬਣਾਉਂਦਾ ਕੁਲਵੰਤ ਸਿੰਘ ਮਾਨ, ਆਪਣੇ ਕਮਾਲੂ ਵਾਲੀ ਸੜਕ ਤੇ ਘਰ ਹੈ ਇਹਦਾ, ਜਿਹੜਾ ਜੱਜਲੋਂ ਕਮਾਲੂ ਨੂੰ ਜਾਂਦੀ ਹੈ ਤੇ ਵੱਡੇ ਰਾਮੇ ਰੋਡ ਨੂੰ ਪਾਰ ਕਰਕੇ ਕਮਾਲੂ ਨੂੰ ਟੱਪਦੀ ਹੈ।
ਤੇ ਬਿਸਕੁਟ ਵੀ ਬਣਾਉਂਦਾ ਇਹ। ਜ਼ਿਮੀਂਦਾਰ ਭਰਾ ਹੈ ਆਪਣਾ, ਵਧੀਆ ਸੁੱਚ ਰੱਖ ਕੇ ਤੇ ਵਧੀਆ ਸਾਰਾ ਕੁਛ ਵਧੀਆ ਬਣਾਉਂਦਾ। ਤੇ ਜਿਹਨੂੰ ਵੀ ਲੋੜ ਹੈ ਬਿਸਕੁਟਾਂ ਦੀ, ਰੋਟ ਪ੍ਰਸਾਦ ਦੀ, ਕੋਈ ਮਰਜ਼ੀ ਆਓ ਆਪਣੇ ਨੇੜੇ ਤੇੜੇ ਪਿੰਡ ਤਾਂ ਸਾਰੇ। ਇੱਥੇ ਵਧੀਆ ਜ਼ਿਮੀਂਦਾਰ ਭਰਾ, ਵਧੀਆ ਹਰੇਕ ਸੁੱਚ ਸੱਚ ਰੱਖੀ ਜਾਂਦੀ ਹੈ, ਨਹਾ ਧੋ ਕੇ ਵਧੀਆ ਬਣਾਉਂਦੇ ਆ ਸ਼ੌਂਕ ਨਾਲ। ਜਿਹੜਾ ਆਪਾਂ ਬਾਹਰੋਂ ਬਣਾਉਣੇ ਆ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋਈ ਜਾਂਦਾ, ਕਿਵੇਂ ਬਣਾਉਂਦੇ ਆ, ਵਿੱਚ ਮੱਖੀਆਂ ਡਿੱਗੀ ਜਾਂਦੀਆਂ, ਮੁੜਕਾ ਸਿੱਟੀ ਜਾਂਦੇ ਆ ਵਿੱਚ। ਤੇ ਇੱਥੇ ਕੋਸ਼ਿਸ਼ ਕਰੋ, ਨਾਲੇ ਆਪਣਾ ਜ਼ਿਮੀਂਦਾਰ ਭਰਾ ਹੈ, ਇਹ ਤੋਂ ਕੁਲਵੰਤ ਸਿੰਘ ਮਾਨ ਤੋਂ ਬਣਾਉਣ ਦੀ। ਐਂ ਬਣਦਾ ਜੀ ਇਹ, ਐਵੇਂ ਨਹੀਂ ਘਿਓ ਤੇ ਦੁੱਧ ਸਾਰਾ ਕੁਝ ਮਿਕਸ ਹੁੰਦਾ, ਬਹੁਤ ਜ਼ੋਰ ਲਾਉਣਾ ਪੈਂਦਾ ਜਿਹਨੇ ਸ਼ੌਂਕ ਨਾਲ ਰੋਟ ਪ੍ਰਸਾਦ ਤਿਆਰ ਕਰਨਾ ਹੈ। ਇਹਨੂੰ ਕਹਿੰਦੇ ਆ ਰੋਟ ਪ੍ਰਸਾਦ। ਆਹ ਪਲੇਟਾਂ ਚੋਪੜਨੀਆਂ ਪੈਂਦੀਆਂ ਪਹਿਲਾਂ ਘਿਓ ਨਾਲ। ਪਲੇਟਾਂ ਘਿਓ ਨਾਲ ਚੋਪੜ ਕੇ ਫੇਰ ਪਲੇਟਾਂ ਦੇ ਵਿੱਚ ਲਾ ਕੇ ਫੇਰ ਮਸ਼ੀਨ 'ਚ ਲੱਗਦਾ। ਓਨੇ ਓਨੇ ਹਿੱਸਿਆਂ 'ਚ ਟਰੇਆਂ 'ਚ ਕੱਢ ਲਿਆ, ਹੁਣ ਇਹ ਟਰੇਆਂ 'ਚ ਥੱਪਣਾ। ਐਂ ਥੱਪਣਾ ਪੈਂਦਾ ਇਹ ਜ਼ੋਰ ਨਾਲ, ਜ਼ੋਰ ਨਾਲ ਥੱਪ ਕੇ ਫੇਰ ਬਣਦਾ। ਆਹ ਦੇਖੋ, ਹੁਣ ਇਹ ਕਿੰਨੇ ਚਿਰ ਚ ਬਣ ਜੂ? ਘੰਟੇ ਚ ਕੁਲਵੰਤ?
1 ਘੰਟਾ ਲੱਗ ਜੂਗਾ।
ਆਹ ਦੇਖ ਕਿਵੇਂ ਫੁੱਲਦਾ ਆਉਂਦਾ, ਪਲੇਟਾਂ ਤੋਂ ਬਾਹਰ ਆਉਂਦਾ ਆਉਂਦਾ ਗਰਮਾਇਸ਼ ਨਾਲ। ਇਹ 1 ਘੰਟੇ 'ਚ ਬਣ ਜੂਗਾ ਇਹ। ਖੋਲ੍ਹਤਾ ਗੇਟ ਠੰਡਾ ਹੋਣ ਵਾਸਤੇ ਵੀ ਕੇਰਾਂ ਮਾੜਾ ਜਿਹਾ ਮਸ਼ੀਨ ਠੰਡੀ ਹੋ ਜੇ, ਕੱਢਣਾ ਸੌਖਾ ਫਿਰ। ਕੱਢ ਲਿਆ ਰੋਟ ਬਾਹਰ। ਆਹ ਦੇਖੋ ਭਰਾ, ਰੋਟ ਬਣਿਆ। ਅੰਦਰ ਗਰਮ ਹੁੰਦਾ, ਉਹ ਕੱਪੜੇ ਨਾਲ ਚੱਕਣੀ ਪੈਂਦੀ ਹੈ ਪਲੇਟ, ਊਂ ਤਾਂ ਗਰਮ ਬਹੁਤ ਹੁੰਦਾ ਨਾ। ਇਹ ਬਣ ਗਿਆ ਭਾਈ ਰੋਟ। ਆਹ ਦੇਸੀ ਘਿਓ ਨਾਲ ਐਂ ਚੋਪੜਨਾ ਪੈਂਦਾ ਫਿਰ ਰੋਟ ਲਾ ਕੇ ਉੱਤੋਂ, ਜਿਵੇਂ ਆਪਾਂ ਰੋਟੀਆਂ ਚੋਪੜਦੇ ਆਂ। ਐਂ ਚੋਪੜ ਕੇ।
ਐਂ ਕੱਟਿਆ ਜਾਂਦਾ ਬਸ। ਇਹ ਰੋਟ ਬਣ ਗਿਆ ਸੀ। ਆਹ ਹੁਣ ਐਂ ਕੱਟ ਕੇ ਪੀਸ ਬਣ ਜਾਣਗੇ। ਕੱਟ ਕੇ ਪੀਸ ਬਣਾ ਕੇ ਫਿਰ ਬਾਬੇ ਦੀ ਪਾ ਕੇ ਧੂਫ ਲਾ ਕੇ, ਜੋਤਾਂ ਟੇਕ ਕੇ ਮੱਥਾ ਫਿਰ ਵੰਡਿਆ ਜਾਊਗਾ ਤੇ ਵੰਡ ਕੇ ਤੇ ਲੇਖੇ ਲੱਗ ਜੂਗਾ। ਤੇ ਬਾਬਾ ਕਰੇ ਮਨਜ਼ੂਰ, ਲੱਖਾਂ ਦਾ ਪੀਰ, ਰੋਟ ਪ੍ਰਸਾਦ ਨੂੰ ਕਰੇ ਮਨਜ਼ੂਰ ਤੇ ਲੇਖੇ ਲੱਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।